ਦੋਸਤੋ, ਪਿਛਲੇ ਦਿਨਾਂ ਦੇ ਵਿੱਚ ਇੱਕ ਮਸਲਾ ਬੜਾ ਉੱਭਰ ਕੇ ਸਾਹਮਣੇ ਆਇਆ। ਸੋਸ਼ਲ ਮੀਡੀਆ ਤੇ ਵੀਡੀਓ ਬੜੀਆਂ ਤੇਜ਼ੀ ਦੇ ਨਾਲ ਵਾਇਰਲ ਹੋਈਆਂ। ਕੀ ਆ ਪੂਰਾ ਮਾਮਲਾ, ਇਸ ਦੇ ਬਾਰੇ ਗੱਲਬਾਤ ਕਰਦੇ ਹਾਂ। ਜਿਹੜੀ ਤਸਵੀਰ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ, ਇਹ ਹਰਭਗਵਾਨ ਸਿੰਘ ਮੂਨਕ ਦੀ ਤਸਵੀਰ ਹੈ, ਜੋ ਖੇਤ ਮਜ਼ਦੂਰ ਯੂਨੀਅਨ ਦੇ ਆਗੂ ਨੇ, ਜੋ ਪਿਛਲੇ ਲੰਮੇ ਸਮੇਂ ਤੋਂ ਮਜ਼ਦੂਰਾਂ ਦੇ ਲਈ ਜਿਹੜਾ ਕੰਮ ਕਰ ਰਹੇ ਨੇ। ਇਸ ਪੂਰੇ ਮਾਮਲੇ ਤੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਇਸ ਮਾਮਲੇ ਤੇ ਜੁੜ ਚੁੱਕੇ ਨੇ ਲਛਮਣ ਸਿੰਘ ਸੇਵੇ ਵਾਲਾ, ਸੂਬਾ ਆਗੂ। ਉਹਨਾਂ ਦੇ ਨਾਲ ਪੂਰੇ ਮਸਲੇ ਤੇ ਚਰਚਾ ਕਰਾਂਗੇ। ਕੀ ਆ ਪੂਰਾ ਮਸਲਾ?
ਹਾਂਜੀ ਪ੍ਰਧਾਨ ਜੀ, ਆਪਾਂ ਮਸਲੇ ਤੇ ਗੱਲਬਾਤ ਕਰ ਰਹੇ ਸੀਗੇ ਹਰਭਗਵਾਨ ਸਿੰਘ ਵਾਲੇ ਤੇ।
ਹਾਂਜੀ।
ਮੂਨਕ ਦਾ ਇਹ ਮਸਲਾ ਹੈਗਾ, ਕੀ ਆ ਪੂਰਾ ਮਸਲਾ ਹਰਭਗਵਾਨ ਦਾ?
ਮਸਲਾ ਇਹ ਆ ਕਿ ਮੂਨਕ ਦੇ ਨਾਲ ਹੀ ਸੰਗਰੂਰ ਜ਼ਿਲ੍ਹੇ ਦੇ ਪਿੰਡ ਗੋਬਿੰਦਪੁਰਾ ਪਾਪੜਾ ਹੈ।
ਜੀ।
ਉਸ ਪਿੰਡ ਦੇ ਵਿੱਚ ਪੰਚਾਇਤੀ ਜ਼ਮੀਨ ਦਾ ਜਿਹੜਾ ਮਜ਼ਦੂਰਾਂ ਦਾ ਤੀਜਾ ਹਿੱਸਾ ਜ਼ਮੀਨ ਆ, ਉਹਦੇ ਲਈ ਸਾਡੀ ਜਥੇਬੰਦੀ ਪਿਛਲੇ ਸਮੇਂ ਤੋਂ ਸੰਘਰਸ਼ ਕਰ ਰਹੀ ਸੀ ਵੀ ਇਹ ਮਜ਼ਦੂਰਾਂ ਨੂੰ ਮਿਲਣਾ ਚਾਹੀਦਾ।
ਜੀ। ਜੀ ਜੀ।
ਤੇ ਪਿੰਡ ਦਾ ਇੱਕ ਸਾਬਕਾ ਸਰਪੰਚ ਆ ਹੁਕਮਾ ਸਿੰਘ ਉਰਫ ਹੁਕਮੀ।
ਜੀ।
ਉਹ ਪਹਿਲਾਂ ਬਹੁਤ ਸਾਲਾਂ ਤੋਂ ਮਜ਼ਦੂਰਾਂ ਦੀਆਂ ਡੰਮੀ ਬੋਲੀਆਂ ਕਰਵਾ ਕੇ ਉਹਦੇ ਤੇ ਕਬਜ਼ ਚੱਲਿਆ ਰਿਹਾ ਸੀ।
ਜੀ।
ਤੇ ਆਖਰ ਮਜ਼ਦੂਰ ਇਹਦੇ 'ਚ ਸਫਲ ਹੋ ਗਏ। ਲਗਭਗ 13 13.5 ਏਕੜ ਜ਼ਮੀਨ ਆ ਜਿਹੜੀ ਪੰਚਾਇਤੀ, ਉਹ ਮਜ਼ਦੂਰ ਪੱਟੇ ਤੇ ਲੈਣ ਲੱਗੇ 3 ਸਾਲਾਂ ਦੇ ਤੇ।
ਜੀ ਜੀ ਜੀ।
ਉਹਦੇ ਵਾਸਤੇ ਇਹ ਮਸਲਾ ਬਣਿਆ ਵੀ ਮੇਰੇ ਥੱਲੋਂ ਜ਼ਮੀਨ ਖਿਸਕ ਗਈ।
ਜੀ। ਪਹਿਲਾਂ ਜ਼ਮੀਨ ਉਹ ਸਰਪੰਚ ਬਾਹਰ ਆ ਸੀਗੇ?
ਫਿਰ ਸਾਬਕਾ ਸਰਪੰਚ ਡੰਮੀ ਬੋਲੀ
ਜੀ।
ਆਉਂਦੇ ਹੁੰਦੇ ਆ, ਉਹ ਮੈਂ ਸੀਗਾ।
ਜੀ।
ਇਹਦੇ ਤੇ ਪਹਿਲਾਂ ਉਹਨਾਂ ਨੇ 2023 ਦੇ ਵਿੱਚ ਇੱਕ ਕੋਸ਼ਿਸ਼ ਕੀਤੀ ਇਹ ਧਾਰਮਿਕ ਮਸਲਾ ਬਣਾਉਣ ਦੇ ਵਜੋਂ ਵੀ ਗੁਰਦੁਆਰਾ ਸਾਹਿਬ 'ਚ ਭਰਤ ਪਾਉਣੀ ਆ।
ਜੀ ਜੀ।
ਮਜ਼ਦੂਰਾਂ ਦੀ ਉਹਦੇ 'ਚ ਸਰੋਂ ਵਗੈਰਾ ਬੀਜੀ ਸੀਗੀ।
ਜੀ ਜੀ।
ਉਹ ਉਹਨਾਂ ਨੇ ਜੇਸੀਬੀ ਨਾਲ ਲਾ ਕੇ ਸਾਰੀ ਫਸਲ ਉਜਾੜ ਕੇ ਭਰਤ ਪਾਤੀ।
ਜੀ।
ਉਦੋਂ ਵੀ ਪੁਲਿਸ ਨੂੰ ਸ਼ਿਕਾਇਤਾਂ ਕੀਤੀਆਂ, ਪੰਚਾਇਤ ਅਧਿਕਾਰੀਆਂ ਨੂੰ ਸ਼ਿਕਾਇਤਾਂ ਕੀਤੀਆਂ, ਕੋਈ ਗੱਲ ਨਹੀਂ ਹੋਈ। ਬਸ ਪਿੰਡ ਦੇ ਵਿੱਚ ਫਿਰ ਉਹਨਾਂ ਨੇ ਪੋਲਾ ਪਤਲਾ ਜਿਹਾ ਸਮਝੌਤਾ ਜਿਹੜਾ ਉਹ ਕੀਤਾ।
ਜੀ
ਮਜ਼ਦੂਰਾਂ ਨੂੰ ਵੀ ਇਹ ਹੋ ਗਿਆ ਵੀ ਚਲੋ ਧਾਰਮਿਕ ਗੱਲ ਆ, ਗੁਰਦੁਆਰਾ ਸਾਹਿਬ ਤੇ ਸੱਚੀ ਭਰਤ ਪੈਣ ਦੀ ਲੋੜ ਸੀਗੀ।
ਜੀ।
ਤੇ ਉਦੋਂ ਉਹਨਾਂ ਨੇ ਕਿਹਾ ਵੀ ਅਸੀਂ ਜ਼ਮੀਨ ਪੱਧਰ ਕਰਕੇ ਦੇਵਾਂਗੇ, ਮੁਆਵਜ਼ਾ ਵੀ ਦੇ ਦਿਆਂਗੇ। ਐਂ ਸਾਡੀ ਗਲਤੀ ਹੈ ਇਹ ਵੀ ਸਾਥੋਂ ਇਹ ਜਿਹੜਾ ਪਹਿਲਾਂ ਪੁੱਛਣਾ ਚਾਹੀਦਾ ਸੀ ਤੁਹਾਨੂੰ।
ਜੀ।
ਪਰ ਉਦੋਂ ਬਾਅਦ ਅਮਲ ਕੋਈ ਨਹੀਂ ਕੀਤਾ ਉਹਨਾਂ ਨੇ, ਨਾ ਜ਼ਮੀਨ ਪੱਧਰ ਕਰਕੇ ਦਿੱਤੀ ਮਜ਼ਦੂਰਾਂ ਨੇ, ਸਗੋਂ ਦੀ ਹੋਰ ਪੈਸੇ ਖਰਚ ਕਰਕੇ ਕੋਲੋਂ ਦੁਬਾਰਾ ਫਿਰ ਜ਼ਮੀਨ ਪੱਧਰ ਕੀਤੀ।
ਜੀ ਜੀ।
ਵੀ ਉਸ ਪਿੰਡ ਦੇ ਵਿੱਚ ਮਜ਼ਦੂਰਾਂ ਨੇ ਸਬਜ਼ੀਆਂ ਲਾਈਆਂ ਹੋਈਆਂ, ਖੇਤੀ ਕਰਦੇ ਆ ਉੱਥੇ।
ਜੀ।
ਜ਼ਮੀਨ ਭਾਵੇਂ ਇੱਕ ਬੰਦੇ ਦੇ ਨਾਂ ਤੇ ਪੱਟਾ ਟੁੱਟਦਾ।
ਜੀ ਜੀ। ਤੇ ਹਾਂਜੀ ਹਾਂਜੀ।
4 ਕਨਾਲਾਂ ਜ਼ਮੀਨ ਦੇ ਜਿਹੜਾ ਹੁਣ ਮੌਜੂਦਾ ਸਰਪੰਚ ਆ ਪਿੰਡ ਦਾ ਉਹ ਔਰਤ ਆ ਗੁਰਪ੍ਰੀਤ ਕੌਰ, ਉਹਦਾ ਪਤੀ ਆ ਰਵਿੰਦਰ ਸਿੰਘ, ਸਰਪੰਚੀ ਤੋਂ ਬੰਦੀ ਕਰਦੇ ਹੁੰਦੇ ਆ
ਜੀ, ਜੀ।
ਉਹਨਾਂ ਨੇ ਹੁਣ ਇਹ ਬਹਾਨਾ ਬਣਾ ਕੇ ਪਿਛਲੇ ਸਮੇਂ ਤੋਂ ਮਜ਼ਦੂਰਾਂ ਨੂੰ ਕਹਿ ਰਹੇ ਸੀ ਕਿ ਤੁਸੀਂ ਇਹ ਜ਼ਮੀਨ ਖਾਲੀ ਕਰੋ ਵਾਟਰ ਬਾਕਸ ਲਾਉਣਾ ਹੈ ਪਿੰਡ ਦੇ ਵਿੱਚ, ਦੇਖੋ ਜੀ ਕੈਂਸਰ ਦਾ ਮਸਲਾ ਹੈ, ਫਲਾਨਾ ਹੈ ਇਧਰੋਂ ਮਜ਼ਦੂਰ ਜਥੇਬੰਦੀ ਦਾ ਇਹ ਕਹਿਣਾ ਸੀਗਾ ਵੀ ਜਿੱਥੇ ਪੰਚਾਇਤ ਨੇ ਮਤਾ ਪਾਇਆ, ਜਿਹੜਾ ਕਿੱਲਾ ਨੰਬਰ ਹੈਗਾ, ਅਸੀਂ ਤਾਂ ਪਿਛਲੇ 2 ਸਾਲਾਂ ਤੋਂ ਖਾਲੀ ਛੱਡਿਆ ਹੋਇਆ
ਜੀ, ਜੀ। ਜੀ ਜੀ।
ਤੇ ਸਾਥੋਂ ਹਾਲਾਂਕਿ ਤੁਸੀਂ ਪੈਸੇ ਪੂਰੀ ਜ਼ਮੀਨ ਲੈ ਰਹੇ ਆ ਤੇ ਅਸੀਂ ਉਹਦਾ ਕਿੱਲਾ ਖਾਲੀ ਛੱਡਿਆ ਹੋਇਆ
ਜੀ,
ਵੀ ਜਿੱਥੇ ਬਣਦਾ ਉੱਥੇ ਲਾਇਆ ਜਾਵੇ
ਜੀ।
ਉਹ ਬਜੈਦ ਸੀ ਵੀ ਉੱਥੇ ਦੂਜੀ ਥਾਂ ਤੇ ਲਾਉਣਾ, ਵਾਲੀ ਥਾਂ ਤੇ ਨਹੀਂ ਲਾਉਣਾ। ਉਹਦੇ ਪਿੱਛੇ ਕਾਰਨ ਇਹ ਆ ਕਿ ਇਹਨਾਂ ਦਾ ਇੱਕ ਵੱਡਾ ਚੌਧਰੀ ਹੋਰ ਕਿਸੇ ਪਿੰਡ ਦਾ
ਜੀ,
ਉਹਦਾ ਪਾਈ ਹੋਈ ਆ ਵੱਡੀ, ਤੇ ਮਜ਼ਦੂਰਾਂ ਦੇ ਇਸ ਜ਼ਮੀਨ ਦੇ ਵਿੱਚ ਦੀ ਉਹਨੂੰ ਨਜਾਇਜ਼ ਰਾਹ ਦਿੱਤਾ ਹੋਇਆ
ਜੀ।
ਮਜ਼ਦੂਰ ਇਹ ਵੀ ਮੰਗ ਕਰਦੇ ਆਉਂਦੇ ਸੀ ਵੀ ਸਾਨੂੰ ਦੱਸੋ ਵੀ ਇਹ ਮਤਾ ਪਾਇਆ ਹੋਇਆ ਇਸ ਰਾਹ ਦਾ ਜਦੋਂ ਸਾਡੇ ਤੋਂ ਪੂਰੀ ਤੁਸੀਂ ਠੇਕਾ ਲੈਂਦੇ ਆ, ਇਹ 2.5-3 ਕਨਾਲਾਂ ਜ਼ਮੀਨ ਰਾਹ ਦੇ ਵਿੱਚ ਹੀ ਕੱਢੀ ਹੋਈ ਆ
ਜੀ, ਜੀ।
ਉਹਨਾਂ ਨੇ ਫਿਰ ਹੁਣ ਇਹਨੂੰ ਐ ਬਹਾਨਾ ਬਣਾ ਕੇ ਵੀ ਜਦੋਂ ਵਾਟਰ ਬਾਕਸ ਲੱਗ ਗਏ ਸੀ ਫਿਰ ਇਹ ਰਾਹ ਪੱਕਾ ਹੋ ਜੂ
ਜੀ, ਜੀ।
ਉਹਦੇ ਤੇ ਉਹਨਾਂ ਨੇ ਮਜ਼ਦੂਰਾਂ ਨੂੰ ਬਿਨਾਂ ਕੁਛ ਦੱਸੇ ਪੁੱਛੇ ਜਾਂ ਹੋਰ ਸਲਾਹ ਕਰੇ ਤੋਂ ਬਿਨਾਂ ਹੀ
ਜੀ ਜੀ,
ਉਹ ਪਿਛਲੇ ਦਿਨਾਂ ਦੇ ਵਿੱਚ 23 ਤਰੀਕ ਨੂੰ ਸਬਜ਼ੀਆਂ ਵਾਹਤੀਆਂ ਮਜ਼ਦੂਰਾਂ ਨੇ।
ਜੀ।
ਹਰ ਰੋਜ਼ ਦਾ ਮਜ਼ਦੂਰਾਂ ਨੂੰ 1000-1200 ਰੁਪਏ ਦੀ ਜਿਹੜੀ ਆ ਆਮਦਨ ਹੁੰਦੀ ਸੀ।
ਠੀਕ ਹੈ ਜੀ।
ਇਹ ਬੰਦੀ ਲੜ ਰਹੀ
ਜੀ। ਇਸ ਸੰਬੰਧੀ ਕੋਈ ਜਾਣਕਾਰੀ, ਇਸ ਸੰਬੰਧੀ ਕੋਈ ਪ੍ਰਸ਼ਾਸਨ ਨਾਲ ਗੱਲਬਾਤ ਹੋਈ ਹੋਵੇ ਵੀ ਸਬਜ਼ੀਆਂ ਵਾਹ ਦਿੱਤੀਆਂ ਗਈਆਂ ਨੇ?
ਉਸ ਨੂੰ ਪ੍ਰਸ਼ਾਸਨ ਨੂੰ ਉਦੋਂ ਹੀ ਮਜ਼ਦੂਰਾਂ ਨੇ ਜਿਹੜੀ ਇਹ ਆ ਜਦੋਂ ਫਸਲ ਵਾਹਤੀ ਉਹਦੀ ਲਿਖਤੀ ਸ਼ਿਕਾਇਤ ਕੀਤੀ, ਪਰ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ।
ਜੀ, ਜੀ ਜੀ।
ਸਗੋਂ ਦੀ ਉਲਟਾ ਮਜ਼ਦੂਰ ਧਮਕਾਇਆ। ਡੀਐਸਪੀ ਨੇ ਸਰਪੰਚ ਨੂੰ ਇੱਥੋਂ ਤੱਕ ਕਿਹਾ ਵੀ ਜ਼ਰੂਰਤ ਨਾਲ ਤੈਨੂੰ ਸਰਪੰਚੀ ਕਰਨੀ ਪਊਗੀ।
ਜੀ ਜੀ।
ਯਾਨੀ ਪ੍ਰਸ਼ਾਸਨ ਨਾਲ ਆ ਉਹਨਾਂ ਦੇ। ਉਹਨਾਂ ਨੇ ਵੀ 26 ਤਰੀਕ ਵਾਲੇ ਦਿਨ
ਜੀ
ਮਜ਼ਦੂਰ ਪਹਿਲਾਂ ਤਾਂ ਉੱਥੇ ਇਕੱਠੇ ਹੋਏ ਸੀਗੇ ਜਿੱਥੇ ਸਬਜ਼ੀਆਂ ਵਾਹੀਆਂ ਹੋਈਆਂ ਸੀ, ਮੌਕਾ ਦੇਖਣ ਵਾਸਤੇ ਹਰ ਭਗਵਾਨ ਸੀ, ਤੇ ਉੱਥੇ ਇਕੱਠੇ ਹੋ ਕੇ ਮਾਰਨ ਦੀ ਨੀਅਤ ਨਾਲ ਉਹਨਾਂ ਨੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਆ।
ਜੀ ਜੀ। ਜੀ।
ਉੱਥੇ ਚਲੋ ਬਚਾਇਆ, ਮਜ਼ਦੂਰਾਂ ਨੂੰ ਜਾਤ ਪਾਤੀ ਗਾਲਾਂ ਦੀ ਵਰਤੋਂ ਕੀਤੀ ਆ ਉਹਨਾਂ ਨੇ।
ਜੀ। ਜੀ ਜੀ।
ਇਸੇ ਦਿਨ ਹੀ ਮੁੜ ਕੇ 26 ਤਰੀਕ ਨੂੰ ਉਹਨੇ ਡੀਐਸਪੀ ਨੇ ਬੁਲਾਇਆ ਹੋਇਆ ਸੀ ਦੋਹਾਂ ਧਿਰਾਂ ਨੂੰ, ਤੇ ਜਦੋਂ ਥਾਣੇ ਵਾਲਿਆਂ ਨੇ ਨਹੀਂ ਸੁਣਿਆ, ਉਹਨਾਂ ਨੇ ਡੀਐਸਪੀ ਨੂੰ ਸ਼ਿਕਾਇਤ ਕਰਤੀ ਸੀ।
ਜੀ। ਜੀ।
ਉਹ ਉਹਨਾਂ ਨੇ ਪੂਰੀ ਸਕੀਮ ਦੇ ਨਾਲ ਪਹਿਲਾਂ ਹੀ ਮਜ਼ਦੂਰਾਂ ਕੋਲੇ ਤਾਂ ਆਪਦੇ ਸਾਧਨ ਇਹੋ ਜਿਹੇ ਜੇ ਲੇਟ ਹੋਏ, ਉਹ ਉੱਥੇ ਗਏ ਡੀਐਸਪੀ ਦਫ਼ਤਰ, 25-30 ਜਣੇ ਸੀਗੇ।
ਜੀ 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 ਜੀ
ਔਰ ਜਦੋਂ ਇਹ ਮਜ਼ਦੂਰ ਜਾ ਕੇ ਖੜੇ ਆ ਤਾਂ ਭਗਵਾਨ ਦੇ ਉੱਤੇ ਮਾਰ ਦੇਣ ਦੇ ਇਰਾਦੇ ਨਾਲ ਹਮਲਾ ਕੀਤਾ।
ਜੀ ਜੀ।
ਜਿਹੜੇ ਉੱਥੇ ਮਜ਼ਦੂਰ ਹਾਜ਼ਰ ਸੀਗੇ ਦਲਿਤ ਭਾਈਚਾਰੇ ਦੇ, ਉਹਨਾਂ ਨੂੰ ਜਾਤ ਪਾਤੀ ਗਾਲਾਂ ਕੱਢੀਆਂ ਸ਼ਰੇਆਮ।
ਜੀ ਜੀ। ਆਹੋ, ਇਹ ਦੇਖਿਆ ਜਾਵੇ ਤਾਂ ਵੀਡੀਓ ਜਿਹੜੀਆਂ ਸੋਸ਼ਲ ਮੀਡੀਆ ਤੇ ਵੀ ਦੇਖੀਆਂ ਗਈਆਂ ਨੇ ਤੇ ਲਗਭਗ ਸਾਰੀਆਂ ਹੀ ਜਥੇਬੰਦੀਆਂ ਨੇ ਪੰਜਾਬ ਦੀਆਂ ਜਿਹੜੀਆਂ ਹਮਾਇਤ ਕੀਤੀ ਹੈ ਉਹਨਾਂ ਨੇ।
ਹਾਂਜੀ ਹਾਂਜੀ, ਉਹ
ਪਰ ਇਸ ਮਸਲੇ ਤੋਂ ਬਾਅਦ ਪ੍ਰਸ਼ਾਸਨ ਦਾ ਰਵੱਈਆ ਕਿਸ ਤਰ੍ਹਾਂ ਦਾ ਜੀ, ਇਸ ਵੀਡੀਓ ਨੂੰ ਦੇਖਿਆ?
ਹਾਂਜੀ ਹਾਂਜੀ। ਪ੍ਰਸ਼ਾਸਨ ਨੂੰ ਅਸੀਂ ਐਸਐਸਪੀ ਨੂੰ ਮਿਲੇ ਆ 27 ਤਰੀਕ ਨੂੰ, 26 ਤਰੀਕ ਦੀ ਘਟਨਾ ਤੋਂ ਬਾਅਦ ਸਾਰੀਆਂ ਜਥੇਬੰਦੀਆਂ ਸੀਗੀਆਂ।
ਜੀ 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 ਜੀ
ਕਿਸਾਨ ਜਥੇਬੰਦੀ ਵੱਲੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜ਼ਿਲ੍ਹੇ ਦੇ ਮੇਨ ਆਗੂ ਸੀ ਅਮਰੀਕ ਸਿੰਘ ਗੰਡੂਆ ਹੋਣੀ।
ਜੀ ਜੀ ਜੀ
ਐਸਐਸਪੀ ਨੇ ਕਿਹਾ ਵੀ ਠੀਕ ਆ, ਇਹ ਸਬਜ਼ੀਆਂ ਵਾਹੁਣ ਦੇ ਮਾਮਲੇ 'ਚ ਵੀ ਬਣਦਾ ਕੇਸ ਆ।
ਜੀ
ਤੇ ਵੀ ਪੁਲਿਸ ਨੇ ਅਸੀਂ ਕਿਹਾ ਵੀ ਤੁਰੰਤ ਬਿਆਨ ਲਿਖਿਆ, ਬੰਦੇ ਨੂੰ ਹਸਪਤਾਲ 'ਚ ਦਾਖਲ ਵੀ ਨਹੀਂ ਕਰਵਾਇਆ ਇਹਨਾਂ ਨੇ ਪਹਿਲਾਂ ਤਾਂ। ਘਬਰਾਹਟ 'ਚ ਹੁੰਦਾ ਬੰਦਾ, ਹਮਲੇ ਤੋਂ ਤੁਰੰਤ ਬਾਅਦ ਉਹਦੇ ਅੱਧੇ ਅਧੂਰੇ ਬਿਆਨਾਂ ਦੇ ਉੱਤੇ ਦਰਜ ਕੀਤਾ, ਉਹ ਬਿਆਨ ਦੁਬਾਰਾ ਲਿਖੋ।
ਜੀ
ਐਸਸੀਐਸ ਬਣਦਾ ਮਾਮਲਾ।
ਜੀ
ਐਸਐਸਪੀ ਨੇ ਇਹਦੇ ਤੇ ਸਹਿਮਤੀ ਦਿੱਤੀ ਸੀ ਤੇ ਨਾਲ ਉਹਨੇ ਕਿਹਾ ਸੀ ਅਸੀਂ ਪਰਚਾ ਦਰਜ ਕਰਕੇ ਤਫਤੀਸ਼ ਜ਼ਰੂਰ ਕਰਾਂਗੇ।
ਜੀ
ਅਸੀਂ ਕਿਹਾ ਕਰ ਲਓ ਤਫਤੀਸ਼ ਦਾ ਤਾਂ ਕੋਈ ਰੌਲਾ ਨਹੀਂ, ਪਰਚਾ ਦਰਜ ਕਰੋ।
ਜੀ।
ਉਹ ਹੁਣ ਪਰਸੋਂ ਦੇ ਤਰਮੀਮਾਂ ਬਿਆਨ ਲਿਖ ਲਿਆ ਯਾਰ ਭਗਵਾਨ ਸਿੰਘ ਦਾ, ਉਹ ਪਟਿਆਲੇ ਰਜਿੰਦਰਾ ਹਸਪਤਾਲ 'ਚ ਆ।
ਜੀ
ਤੇ ਅਜੇ ਤੱਕ ਅੱਗੇ ਕਾਰਵਾਈ ਕੋਈ ਨਹੀਂ ਪਾਈ ਉਹਨਾਂ ਨੇ।
ਜੀ
ਹੁਣ ਅਸੀਂ ਆਉਂਦੇ ਦਿਨਾਂ ਦੇ ਵਿੱਚ ਦੁਬਾਰਾ ਸੰਘਰਸ਼ ਵੀ ਕਰਾਂਗੇ।
ਜੀ
ਐਸਐਸਪੀ ਨੇ ਕਿਹਾ ਸੀ ਕਿ ਜਿਨ੍ਹਾਂ ਮਜ਼ਦੂਰਾਂ ਦੀਆਂ ਸਬਜ਼ੀਆਂ ਵਾਹੀਆਂ ਉਹਨਾਂ ਦੀ ਸ਼ਿਕਾਇਤ ਵੀ ਦਿਓ ਮੈਨੂੰ, ਮੈਂ ਉਹ ਸ਼ਿਕਾਇਤ ਦੇ ਆਧਾਰ ਤੇ ਕਾਰਵਾਈ ਕਰੂੰਗਾ।
ਜੀ ਜੀ
ਪਰ ਅਜੇ ਤੱਕ ਤਾਂ ਕੁਛ ਨਹੀਂ ਹੋਇਆਗਾ।
ਜੀ ਜੀ। ਹਰ ਭਗਵਾਨ ਜੀ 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 ਜੀ
ਸੀ 26 ਅਗਸਤ 28 ਤਰੀਕ ਨੂੰ ਸ਼ਹਿਰ ਦੇ ਵਿੱਚ ਮੂਨਕ 'ਚ ਰੈਲੀ ਕੀਤੀ ਆ, ਮੁਜ਼ਾਹਰਾ ਕੀਤਾ, ਵੱਡੀ ਗਿਣਤੀ 'ਚ ਕਿਸਾਨ ਆਏ ਆ, ਮਜ਼ਦੂਰ ਜਥੇਬੰਦੀਆਂ ਆਈਆਂ, ਭਰਾਤਰੀ ਹੋਰ ਜਥੇਬੰਦੀਆਂ ਆਈਆਂ, ਔਰ ਉਹ ਚੁਣੌਤੀ ਜਿਹੜੀ ਉਹਨਾਂ ਨੇ ਦਿੱਤੀ ਆ ਉਹ ਕਬੂਲ ਕੀਤੀ ਆ, ਪ੍ਰਵਾਨ ਕੀਤੀ
ਜੀ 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 ਜੀ। ਅਗਰ ਪ੍ਰਸ਼ਾਸਨ ਕੋਈ ਕਿਸੇ ਤਰ੍ਹਾਂ ਦੀ ਕਾਰਵਾਈ ਨਹੀਂ ਕਰਦਾ ਇਹਨਾਂ ਦੇਖਣ ਦੇ ਬਾਅਦ ਬਾਵਜੂਦ?
ਲੋਕਾਂ ਲਈ। ਪ੍ਰਸ਼ਾਸਨ ਦਾ ਮਸਲਾ ਇਹ ਆ ਵੀ ਇਹਦੇ ਪਿੱਛੇ ਸਾਰੇ ਮੰਤਰੀ ਆ, ਪਹਿਲੇ ਹੁੰਦਾ ਸੀ ਵਰਿੰਦਰ ਗੋਇਲ, ਇਹਨਾਂ ਨੇ ਉਹ ਦੋਸ਼ੀਆਂ ਦੇ ਨਾਲ ਉਹਦੀ ਪੂਰੀ ਸਾਂਢ ਗਾਂਢ ਆ, ਇਸ ਕਰਕੇ ਪ੍ਰਸ਼ਾਸਨ ਆ ਜਿਹੜਾ ਉਹ ਕਾਰਵਾਈ ਨਹੀਂ ਕਰ ਰਿਹਾ।
ਜੀ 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 ਜੀ। ਕਿਤੇ ਨਾ ਕਿਤੇ ਇਹ ਲੱਗਦਾ ਵੀ ਸਿਆਸੀ ਸਹਿ ਵੀ ਜਿਹੜੀ ਪੂਰਾ ਜ਼ੋਰ ਲਾ ਰਹੀ ਹੈ ਇਸ ਮਾਮਲੇ ਨੂੰ ਦਬਾਉਣ ਦੇ ਵਿੱਚ।
ਸਿਆਸੀ ਸ਼ੈ ਹੈਗੀ ਆ, ਜਿੱਦੇ 28 ਤਰੀਕ ਨੂੰ ਇੱਧਰ ਅਸੀਂ ਪ੍ਰੋਗਰਾਮ ਕੀਤਾ, ਉਸੇ ਦਿਨ ਵਰਿੰਦਰ ਗੋਇਲ ਪਿੰਡ ਦੇ ਵਿੱਚ ਗਿਆ, ਬਹਾਨਾ ਇਹ ਬਣਾਇਆ ਵੀ ਇਹ ਖਾਲਿਆਂ ਦਾ ਉਦਘਾਟਨ ਕਰਨ ਵਾਸਤੇ ਆਇਆ ਹੋਇਆ।
ਜੀ। ਜੀ ਜੀ।
ਉਹ ਉਸੇ ਦਿਨ ਮੁਕਾਬਲੇ ਤੇ ਉੱਥੇ ਉਹਨਾਂ ਨੇ ਪਿੰਡ ਦਾ ਇਕੱਠ ਵੀ ਕੀਤਾ, ਗ੍ਰਾਮ ਸਭਾ ਬਣਾ ਮੁੱਠੀ ਬੁਲਾਈ ਆ ਉਹਨਾਂ ਨੇ।
ਜੀ ਜੀ। ਜੀ ਜੀ।
ਤੇ ਉਹ ਪੇਸ਼ ਕਰ ਰਹੇ ਆ ਜਿਵੇਂ ਵੀ ਮਜ਼ਦੂਰ ਆ ਜਿਹੜੇ ਵੀ ਵਾਟਰ ਵਰਕਸ ਲਾਉਣ ਦੇ ਵਿਰੋਧੀ ਆ।
ਜੀ।
ਇਹ ਸਭ ਤੋਂ ਵੱਧ ਲੋੜ ਮਜ਼ਦੂਰਾਂ ਨੂੰ ਆ ਵਾਟਰ ਵਰਕਸ ਦੀ, ਜ਼ਿਮੀਂਦਾਰਾਂ ਦੇ ਘਰਾਂ ਦੇ ਵਿੱਚ ਉਹ ਵੀ ਲੱਗੇ ਹੁੰਦੇ ਆ, ਉਹ ਡੂੰਘੀਆਂ ਮੋਟਰਾਂ ਵੀ ਲਾ ਸਕਦੇ ਆ।
ਜੀ। ਬਿਲਕੁਲ ਜੀ, ਬਿਲਕੁਲ। ਜੀ ਜੀ ਜੀ।
ਅਸੀਂ ਤਾਂ ਜ਼ਮੀਨ ਪਹਿਲਾਂ ਖਾਲੀ ਛੱਡੀ ਹੋਈ ਆ ਔਰ ਇਹਦੇ ਬਾਰੇ ਲਿਖਤੀ ਕਾਪੀਆਂ ਪਹਿਲਾਂ ਪੰਚਾਇਤ ਦੇ ਕੇ ਆਉਂਦੀਆਂ, ਇਹ ਤੋਂ ਬਿਨਾਂ ਜਲ ਸਪਲਾਈ ਮਹਿਕਮੇ ਨੂੰ ਦਿੱਤੀ ਹੈ, DDPO ਨੂੰ ਦਿੱਤੀ ਹੈ ਵੀ ਸਾਡੀਆਂ ਉੱਥੇ ਫਸਲਾਂ ਬੀਜੀਆਂ ਹੋਈਆਂ ਤੇ ਆਹ ਥਾਂ ਅਸੀਂ ਖਾਲੀ ਛੱਡੀ ਹੋਈ ਆ, ਸਾਨੂੰ ਵੀ ਵਾਟਰ ਵਰਕਸ ਦੀ ਥਾਂ ਹੈ ਕਿਹੜੀ।
ਜੀ ਜੀ। ਜੀ। ਜੀ ਜੀ।
ਪੰਚਾਇਤ ਦਾ ਮਤਾ, ਪੰਚਾਇਤ ਨੇ ਬਕਾਇਦਾ ਉਹ ਨਕਸ਼ਾ ਪਾਇਆ ਹੋਇਆ, ਸਾਬਕਾ ਸਰਪੰਚ ਜੀ ਦੀ ਅਗਵਾਈ 'ਚ ਮਤਾ ਪਿਆ, ਉਹਨੇ ਵੀ ਬੋਲੀ ਆ, ਉਹਨੇ ਵੀ ਕਿਹਾ ਵੀ ਅਸੀਂ ਹਾਂ ਮਤਾ ਇਹ ਹੋਰ ਥਾਂ ਦਾ, ਇਹ ਹੋਰ ਥਾਂ ਤੇ ਲਾ ਰਹੇ ਆ ਵਾਟਰ ਵਰਕਸ।
ਜੀ। ਜੀ ਜੀ। ਪ੍ਰਧਾਨ ਜੀ, ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਵੀ ਇਸ ਨੂੰ ਜੱਟ ਵਰਸਿਸ ਦਲਿਤ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਹਾਂਜੀ।
ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਪਿੰਡ 'ਚ ਤਾਂ ਉਹ ਬਣਾ ਹੀ ਰਹੇ ਆ,
ਜੀ।
ਪਰ ਸਾਡਾ ਤਾਂ ਇਹ ਕੋਈ ਮਸਲਾ ਇਹਨੂੰ ਜਾਤ ਪਾਤੀ ਮਸਲਾ ਬਣਾਉਣਾ ਹੈ। ਅਸੀਂ ਤਾਂ ਕਿਸਾਨ ਮਜ਼ਦੂਰ ਏਕਤਾ ਦੇ ਹਮਾਇਤੀ ਹਾਂ ਔਰ ਸਾਰੀਆਂ ਕਿਸਾਨ ਜਥੇਬੰਦੀਆਂ ਡਟ ਕੇ ਆਈਆਂ ਔਰ ਖਾਸ ਕਰਕੇ ਜੋਗਿੰਦਰ ਉਗਰਾਹਾਂ ਹੋਣੀ ਜਿਸ ਤਰ੍ਹਾਂ ਨਾਲ ਉਹਦੇ ਇਕੱਠ ਚਾ ਕੇ ਮਜ਼ਦੂਰਾਂ ਦੇ ਹੱਕ 'ਚ।
ਜੀ ਜੀ। ਜੀ ਜੀ। ਜੀ ਜੀ, ਜਿਸ ਤਰ੍ਹਾਂ ਉਹ ਬੋਲੇ ਨੇ, ਹਾਂ। ਜੀ ਜੀ।
ਹਾਂਜੀ ਹਾਂਜੀ। ਤੇ ਔਰ ਬਾਕੀ ਵੀ ਕਿਸਾਨ ਜਥੇਬੰਦੀ ਦੇ ਲੀਡਰ ਆਏ ਆ ਸਾਡੇ ਹੱਕ ਦੇ ਵਿੱਚ।
ਜੀ ਜੀ।
ਹਾਂ, ਪਰ ਅਸੀਂ ਇਹ ਉਹਨਾਂ ਦੀ ਕੋਸ਼ਿਸ਼ ਹੈ ਜਿਹੜੀ ਸਫਲ ਨਹੀਂ ਹੋਣ ਦੇਵਾਂਗੇ।
ਜੀ ਜੀ, ਬਿਲਕੁਲ ਬਿਲਕੁਲ।
ਹਾਂਜੀ,
ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ। ਅਸਲ ਦੇ ਵਿੱਚ ਇਹ ਪੂਰੀ ਤਰ੍ਹਾਂ ਨਾਲ ਗੁੰਡਾਗਰਦੀ 'ਚ ਉਤਰੇ ਹੋਇਆ, ਇਕੱਲੇ ਮਜ਼ਦੂਰਾਂ ਤੇ ਨਹੀਂ ਹਮਲਾ। ਇਹ ਤੋਂ ਪਹਿਲਾਂ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਨਿਰਭੈ ਸਿੰਘ ਦੇ ਜ਼ਮੀਨ ਦੇ ਮਸਲੇ ਨੂੰ ਲੈ ਕੇ ਉਹਦੇ ਤੇ ਵੀ ਹਮਲਾ ਹੋਇਆ, ਉਹਦੀਆਂ ਲੱਤਾਂ ਬਾਹਾਂ ਤੋੜੀਆਂ ਗਈਆਂ, ਉਹਦੇ ਦੋਸ਼ੀਆਂ ਖਿਲਾਫ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ।
ਨਿਰਭੈ ਸਿੰਘ ਖਾਈ ਜੀ, ਹਾਂਜੀ ਹਾਂਜੀ। ਜੀ ਜੀ। ਜੀ ਜੀ।
ਅਸਲ ਦੇ ਵਿੱਚ ਸਰਕਾਰ ਚਾਹੁੰਦੀ ਆ ਇਹ ਵੀ ਜਿਹੜਾ ਜ਼ਮੀਨਾਂ ਇਹ ਕਾਰਪੋਰੇਟ ਘਰਾਣਿਆਂ ਨੂੰ ਦੇਣੀਆਂ, ਇਹ ਵੱਡੇ ਜ਼ਗੀਰਦਾਰਾਂ ਨੂੰ ਦੇਣੀਆਂ, ਨਾ ਮਜ਼ਦੂਰਾਂ ਦੀਆਂ ਪੰਚਾਇਤੀ ਜ਼ਮੀਨਾਂ ਰਹਿਣ ਦੇਣੀਆਂ ਇਹਨਾਂ ਨੇ, ਨਾ ਜਿਹੜੇ ਲੋਕਾਂ ਦੀਆਂ ਆਪਦੀਆਂ ਛੋਟੇ ਕਿਸਾਨਾਂ ਕੋਲ ਆਪਦੀਆਂ ਜ਼ਮੀਨਾਂ ਉਹ ਰਹਿਣ ਦੇਣੀਆਂ।
ਜੀ ਜੀ। ਜੀ ਜੀ। ਜੀ ਜੀ।
ਸੋ ਇਹ ਵੱਡਾ ਹਮਲਾ, ਉਸ ਹਮਲੇ ਕਰਕੇ ਜਿਹੜਾ ਹੈਗਾ ਵਰਿੰਦਰ ਗੋਇਲ ਹੋਣੀ ਉਹ ਸਾਰੇ ਉਹਨਾਂ ਦੀ ਪਿੱਠ ਤੇ ਖੜੇ ਆ।
ਜੀ ਜੀ। ਪਿਛਲੇ ਸਮੇਂ ਦੇ ਦਰਮਿਆਨ ਲਗਭਗ ਕੁਝ ਸਾਲਾਂ ਤੋਂ ਜਿਹੜਾ ਪੰਚਾਇਤੀ ਜ਼ਮੀਨਾਂ ਵਾਲਾ ਮਾਮਲਾ, ਤੀਜੇ ਹਿੱਸੇ ਦੇ ਪੰਚਾਇਤੀ ਜ਼ਮੀਨਾਂ ਵਾਲਾ ਮਾਮਲਾ ਬੜਾ ਚੱਲਿਆ ਏ, ਇਹ ਕਿਤੇ ਨਾ ਕਿਤੇ ਕੜੀ ਉਸ ਨਾਲ ਵੀ ਜੁੜੀ ਹੋਈ ਆ।
ਹਾਂਜੀ ਹਾਂਜੀ, ਬਿਲਕੁਲ ਉਹੀ ਹੈ ਜੀ, ਚੇਤਨ ਹੋ ਰਹੇ ਆ ਲੋਕ। ਔਰ ਇੱਕ ਹੋਰ ਸਿਰੇ ਦੀ ਗੱਲ ਅਸੀਂ ਤੁਹਾਨੂੰ ਦੱਸਣ ਲੱਗੇ ਹਾਂ ਕਿ ਭਗਵੰਤ ਮਾਨ ਸਾਹਿਬ ਬੜੇ ਆਉਂਦੇ ਆ, ਸਿਹਤ ਕ੍ਰਾਂਤੀ ਲਿਆਤੀ, ਕਿਤੇ ਸਿੱਖਿਆ ਕ੍ਰਾਂਤੀ ਲਿਆਤੀ।
ਜੀ ਜੀ।
ਹੁਣ ਹਾਲਤ ਇਹ ਹੋਈ ਕਿ ਹਰਭਗਵੰਤ ਸਿੰਘ ਮੂਨਕ ਦੇ ਤੋਂ ਸੱਟਾਂ ਲੱਗੀਆਂ, ਉਹਦੇ
ਜੀ।
ਤੋੜ ਦਿੱਤਾ ਗਿਆ।
ਜੀ।
ਉਦੋਂ ਬਾਅਦ ਦੇ ਵਿੱਚ ਮੂਨਕ ਤੋਂ ਸੰਗਰੂਰ ਭੇਜਤਾ।
ਜੀ।
ਸੰਗਰੂਰ ਵਾਲੇ ਕਹਿੰਦੇ ਜੀ ਇਹਦੀ MRI ਹੋਊਗੀ।
ਜੀ।
ਸਾਡੇ ਕੋਲੇ MRI ਕਰਨ ਦਾ ਕੋਈ ਅਰੇਂਜਮੈਂਟ ਨਹੀਂ ਜ਼ਿਲ੍ਹਾ ਹੈੱਡਕੁਆਟਰ ਤੇ।
ਅੱਛਾ, ਜ਼ਿਲ੍ਹਾ ਹੈੱਡਕੁਆਟਰ ਤੇ।
ਹਾਂਜੀ।
ਦੇਖੋ ਜੀ, ਕਿਤੇ ਨਾ ਕਿਤੇ
ਪ੍ਰਾਈਵੇਟ ਅਸੀਂ ਤੁਹਾਨੂੰ ਕਰਾਉਣ
ਜੀ।
ਤੇ ਜਦੋਂ ਉਦੋਂ ਬਾਅਦ ਉਹਨਾਂ ਨੇ ਪਟਿਆਲੇ ਰੈਫਰ ਕਰਤਾ ਵੀ ਐਮਰਜੈਂਸੀ ਆ ਰਾਤ ਦੀ ਉਹਨਾਂ ਨੇ 26 ਤਰੀਕ ਨੂੰ ਹੀ।
ਜੀ। ਜੀ।
ਤੇ ਸਾਡੀ ਮਸ਼ੀਨ ਖਰਾਬ ਆ।
ਜੀ।
ਹੁਣ ਉਦੋਂ ਜਦੋਂ ਅਸੀਂ ਰੌਲਾ ਪਾਇਆ ਨਾ ਵੀ ਅਸੀਂ ਗੱਲ ਕੀਤੀ, ਅਸੀਂ ਉਹਦੇ DC ਨਾਲ ਵੀ ਗੱਲ ਕੀਤੀ।
ਜੀ।
ਹੁਣ ਕੱਲ ਜਾ ਕੇ MRI ਹੋਈ ਆ ਹਰਭਗਵਾਨ ਦੀ, ਅਜੇ ਰਿਪੋਰਟ ਉਹਦੀ ਆਉਣੀ ਬਾਕੀ ਆ, ਜਿਹਦਾ ਮਤਲਬ ਇਹ ਆ ਵੀ ਦਮਗਾਈ ਭਗਵੰਤ ਮਾਨ ਸਰਕਾਰ ਬਹੁਤ ਮਾਰ ਰਹੀ ਆ।
ਜੀ ਜੀ।
ਪਰ ਜਿਸ ਜ਼ਿਲ੍ਹੇ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਮੰਤਰੀ ਹੋਵੇ ਤੇ ਉੱਥੋਂ ਦਾ ਮੁੱਖ ਮੰਤਰੀ ਹੋਵੇ, ਜੇ ਉਸ ਜ਼ਿਲ੍ਹੇ ਦੇ ਵਿੱਚ ਸਰਕਾਰੀ ਹਸਪਤਾਲ ਇਹ ਆ ਵੀ ਉੱਥੇ ਟੈਸਟ ਕਰਨ ਵਾਲੀਆਂ ਮਸ਼ੀਨਾਂ ਹੀ ਹੈ ਨਹੀਂ, ਤੇ ਸਿਹਤ ਮੰਤਰੀ ਆ ਜਿਹੜਾ ਪਟਿਆਲੇ ਦਾ ਹੈਗਾ, ਤੇ ਔਰ ਜਿਹੜਾ ਮੈਡੀਕਲ ਕਾਲਜ ਆ, ਆਪਦੇ ਤਿੰਨ ਮੈਡੀਕਲ ਕਾਲਜ ਆ ਤੋਂ ਵੱਡਾ ਇੰਸਟੀਚਿਊਟ ਆ, ਜੇ ਉੱਥੇ ਵੀ ਇੰਨੇ ਇੰਨੇ ਦਿਨ MRI ਨਹੀਂ ਹੁੰਦੀ ਤਾਂ ਇਹ ਆਪਦੇ ਆਪ ਗੱਲ ਦੀ ਪੋਲ ਖੋਲਦੀ ਆ ਕਿ ਇਸ ਸਰਕਾਰ ਨੂੰ ਮਜ਼ਦੂਰਾਂ, ਕਿਸਾਨਾਂ, ਲੋਕਾਂ ਦਾ ਕੋਈ ਹਿੱਤ ਨਹੀਂ, ਕੋਈ ਇਹਨਾਂ ਨੂੰ ਸਿਹਤ ਦੀ ਨਹੀਂ, ਕੋਈ ਸਿੱਖਿਆ ਦੀ ਨਹੀਂ, ਸਿਰਫ ਇਹ ਭੂ ਮਾਫੀਆ ਇਹ ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕਰਨ ਦੇ ਵਾਸਤੇ ਤੁਰੇ ਹੋਏ ਆ ਔਰ ਇਹੀ ਕੰਮ ਕਰ ਰਹੇ ਆ ਲੋਕਾਂ ਨੂੰ ਜਥੇਬੰਦ ਹੋਣ ਤੋਂ ਰੋਕਣ ਵਾਸਤੇ।
ਜੀ। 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 ਜੀ।
ਡਾਂਗ ਪੁਲਿਸ ਦੇ ਹੱਥ ਵੀ ਫੜਾਈ ਹੋਈ ਆ ਤੇ ਜਿਹੜੇ ਗਰੋਹ ਆ ਉਹਨਾਂ ਦੇ ਹੱਥ ਡਾਂਗ ਦੇ ਕੇ ਉਹਨਾਂ ਦੀ ਪੁਸ਼ਤ ਪਨਾਹੀ ਕੀਤੀ ਜਾ ਰਹੀ ਹੈ।
ਜੀ ਜੀ। ਪਰ ਪੰਜਾਬ ਸਰਕਾਰ ਦੇ ਵੱਲੋਂ, CM ਸਾਹਿਬ ਦੇ ਵੱਲੋਂ ਤਾਂ ਇਹ ਕਿਹਾ ਗਿਆ ਸੀ ਵੀ ਮੁਹੱਲਾ ਕਲੀਨਿਕ ਖੋਲ੍ਹੇ ਗਏ ਨੇ, ਟੈਸਟ ਤੱਕ ਵੀ ਫ੍ਰੀ ਹੋਇਆ ਕਰਨਗੇ, ਲੋਕਾਂ ਦੀ ਸਿਹਤ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਮੰਨ ਲਓ ਸਮਝੌਤਾ ਨਹੀਂ ਕੀਤਾ ਜਾਊਗਾ, ਪੂਰਾ ਖਿਆਲ ਰੱਖਿਆ ਜਾਊਗਾ। ਕਿਤੇ ਨਾ ਕਿਤੇ ਫਿਰ ਇਹ ਬਿਆਨ ਉਹਨਾਂ ਦਾ ਝੂਠਾ ਹੈ।
ਬਿਲਕੁਲ ਝੂਠਾ। ਜਦੋਂ ਆਪ ਬਿਮਾਰ ਹੁੰਦੇ ਆ ਉਦੋਂ ਕਿਤੇ ਇਹ ਜਾ ਕੇ ਅਪੋਲੋ 'ਚ ਦਾਖਲ ਹੁੰਦੇ ਆ ਤੇ ਕਿਤੇ ਦਿੱਲੀ ਜਾ ਕੇ ਇਲਾਜ ਕਰਾਉਂਦੇ।
ਜੀ।
ਇਹੀ ਆਪਦੇ ਆਪ 'ਚ ਸਿਹਤ ਕ੍ਰਾਂਤੀ ਦਾ ਤਾਂ ਜਲੂਸ ਹੁੰਦੀ ਆ ਗੱਲ।
ਜੀ ਜੀ।
ਜੇ ਸਿਹਤ ਕ੍ਰਾਂਤੀ ਆਈ ਹੁੰਦੀ ਤਾਂ ਮੁੱਖ ਮੰਤਰੀ ਨੂੰ ਅਪੋਲੋ 'ਚ ਦਾਖਲ ਹੋਣ ਦੀ ਕਿਉਂ ਲੋੜ ਪੈਂਦੀ?
ਇਸ ਮਸਲੇ ਤੇ ਲਛਮਣ ਸਿੰਘ ਸੇਵੇ ਵਾਲਾ ਸੂਬਾ ਆਗੂ ਜੀ ਨਾਲ ਗੱਲਬਾਤ ਕੀਤੀ ਆ, ਕੀ ਆ ਪੂਰਾ ਮਸਲਾ ਉਹਨਾਂ ਨੇ ਤੁਹਾਨੂੰ ਵਿਸਥਾਰ ਦੇ ਨਾਲ ਦੱਸ ਹੀ ਦਿੱਤਾ। ਇਸ ਪੂਰੇ ਮਸਲੇ ਤੇ ਉਹਨਾਂ ਨੇ ਬੜੇ ਵਿਸਥਾਰ ਪੂਰਵਕ ਤਰੀਕੇ ਨਾਲ ਦੱਸਿਆ। ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ ਜਾਂ ਪ੍ਰਸ਼ਾਸਨ ਅਧਿਕਾਰੀ ਇਸ ਮਾਮਲੇ ਨੂੰ ਸੰਜੀਦਗੀ ਨਾਲ ਨਹੀਂ ਲੈਂਦੇ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜਾ ਸੰਘਰਸ਼ ਨੂੰ ਹੋਰ ਤਿੱਖੇ ਰੂਪ ਵਿੱਚ ਕਰਾਂਗੇ। ਤੁਹਾਡਾ ਕੀ ਵਿਚਾਰ ਹੈ ਇਸ ਵੀਡੀਓ ਦੇ ਬਾਰੇ? ਆਪਣਾ ਜਿਹੜਾ ਕਮੈਂਟ ਆ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਰੋ। ਆਪਣੇ ਵਿਚਾਰ ਆ ਜਿਹੜੇ ਕਮੈਂਟ ਦੇ ਵਿੱਚ ਜ਼ਰੂਰ ਰੱਖੋ।